Kharar ਦੇ ਨਾਮੀ ਰਾਹੁਲ ਜਵੈਲਰ ਦੀ ਦੁਕਾਨ ਤੇ ਠੱਗੀ ਹੋਈ ਹੈ ਅਤੇ ਇਹ ਟੋਪੀ ਵਾਲਾ ਸ਼ਖਸ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ, ਇਹ ਰਾਹੁਲ ਜਵੈਲਰ ਦੀ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਦਾਖਲ ਹੋਣ ਤੋਂ ਬਾਅਦ ਜੋ ਇੱਥੇ ਦੁਕਾਨ ਦੇ ਮਾਲਕ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਉਲਝਾਉਂਦਾ ਹੈ ਅਤੇ ਗੱਲਾਂ ਖੋਲ ਕੇ ਵਿੱਚੋਂ ਅਠਾਰਾਂ ਗ੍ਰਾਮ ਸੋਨਾ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ, ਜਿਸ ਦੀ ਸ਼ਿਕਾਇਤ ਵੀ Kharar ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਕੀ ਕਹਿਣਾ ਪੀੜਿਤ ਦਾ ਅਤੇ ਕੀ ਕਹਿਣਾ ਐਸਐਚਓ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਘਟਨਾ ਤੇ ਮੈਂ ਜੀ ਬੈਂਕ ਗਿਆ ਹੋਇਆ ਸੀਗਾ, ਸਵੇਰੇ ਦੁਕਾਨ ਖੋਲ੍ਹੀ ਹੈ, ਉਸ ਤੋਂ ਬਾਅਦ ਬੈਂਕ ਤੋਂ ਕਾਲ ਆਈ ਹੈ, ਬੈਂਕ ਚਲਾ ਗਿਆ।
ਹੂੰ।
ਤੇ ਫਿਰ ਫਾਦਰ ਸਾਹਿਬ ਆ ਗਏ ਸਾਢੇ ਕੁ ਦਸ ਵਜੇ, ਪੌਣੇ ਗਿਆਰਾਂ ਮੈਂ ਗਿਆ।
ਹੂੰ।
ਉਸ ਤੋਂ ਬਾਅਦ ਤੇ ਗਿਆਰਾਂ ਸਵਾ ਗਿਆਰਾਂ ਵਜੇ ਦੇ ਕਰੀਬ ਅਨਨੋਨ ਜਿਹਾ ਪਰਸਨ ਆਇਆ ਕੋਈ, ਟੋਪੀ ਲਈ ਹੋਈ ਸੀ ਉਹਨੇ।
ਹੂੰ।
ਤੇ ਉਹਨੇ ਤਵੀਜ਼ ਮੰਗਿਆ ਚਾਂਦੀ ਦਾ, ਉਹਨੇ ਤਵੀਜ਼ ਦਿੱਤਾ ਉਹਨੂੰ। ਉਸ ਤੋਂ ਬਾਅਦ ਉਹਨੇ ਪਤਾ ਨਹੀਂ ਫਾਦਰ ਸਾਹਿਬ ਨੂੰ ਕੀ ਸੰਘਾਇਆ, ਕੀ ਨਹੀਂ ਸੰਘਾਇਆ, ਕੁਛ ਨਹੀਂ ਪਤਾ।
ਹੂੰ। ਹੂੰ।
ਤੇ ਉਹ ਸਿੱਧਾ ਉਹਨੇ ਗੱਲੇ 'ਚ ਦੋ ਵਾਰ ਹੱਥ ਮਾਰਿਆ, ਉਹ ਸੋਨਾ ਚੱਕ ਕੇ, ਅਠਾਰਾਂ ਗ੍ਰਾਮ ਸੋਨਾ ਸੀਗਾ, ਉਹ ਚੱਕ ਕੇ ਲੈ ਗਿਆ।
ਕੀ ਸੀਗਾ ਉਹਦੇ ਵਿੱਚ, ਸੋਨੇ ਦੇ ਵਿੱਚ?
ਉਹ 'ਚ ਤਿੰਨ ਪੇਅਰ ਟੋਪਸ ਦੇ ਸੀਗੇ, ਦੋ ਲੇਡੀਜ਼ ਰਿੰਗ ਸੀਗੀਆਂ ਤੇ ਨੋਜ਼ ਪਿਨ ਸੀ।
ਕੀ ਕੀਮਤ ਕਿੰਨੀ ਇਹਨਾਂ ਦੀ?
ਉਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ।
ਪੁਲਿਸ ਨੂੰ ਰਿਪੋਰਟ ਕਰੀ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕਰ ਰਹੇ ਹੋ?
ਸਾਨੂੰ ਜੋ ਜਾਇਜ਼ ਕਾਰਵਾਈ ਬਣਦੀ ਹੈ ਕੀਤੀ ਜਾਵੇ।
ਹਾਂਜੀ ਐਸਐਚਓ ਸਾਹਿਬ, Kharar ਦੇ ਵਿੱਚ ਦਿਨ ਦਿਹਾੜੇ ਇੱਕ ਚੋਰੀ ਕਰਕੇ ਲੈ ਗਏ ਸੜਕਾਂ ਤੇ, ਕੀ ਉਹਦਾ?
ਅਹ ਤੁਹਾਡੇ ਜਿਹੜੀ ਇੱਕ ਇਨਫੋਰਮੇਸ਼ਨ ਸਾਨੂੰ ਪਤਾ ਲੱਗੀ ਹੈ, ਅਸੀਂ ਵੇਖਦੇ ਹਾਂ ਜਿਵੇਂ ਇਨਫੋਰਮੇਸ਼ਨ ਆਈ ਸੀ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਨਾਲ ਦੀ ਨਾਲ ਅਮਲ 'ਚ ਲਿਆਵਾਂਗੇ।
ਹੋਰ ਵੀ ਚੋਰੀਆਂ ਹੋ ਰਹੀਆਂ ਜੀ, ਇਹਦੇ ਬਾਰੇ ਚ ਕੋਈ ਪੁਲਿਸ ਦਾ ਰੋਲ?
ਅਹ ਜਿਵੇਂ ਵੀ ਸਾਨੂੰ ਕੋਈ ਵੀ ਇਨਫੋਰਮੇਸ਼ਨ ਚੋਰੀ ਦੀ ਹੁੰਦੀ ਹੈ, ਵੇਖੋ ਅਸੀਂ ਪਿਛਲੇ ਕੱਲ੍ਹ ਪਰਸੋਂ ਹੀ ਇੱਕ ਸਨੈਚਰ ਵੀ ਫੜਿਆ ਅਤੇ ਚੋਰੀ ਦੀ ਵਾਰਦਾਤ ਨੂੰ ਠੱਲ ਪਾਉਣ ਵਾਸਤੇ ਅਸੀਂ ਆਪਣਾ ਇਲਾਕੇ 'ਚ ਮੁਸਤੈਦ ਹਾਂ। ਪਰ ਜਿਹੜੀ ਵੀ ਕਾਰਵਾਈ ਹੁੰਦੀ ਹੈ, ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅੱਜ ਵੀ ਅਸੀਂ ਇੱਕ ਚੋਰ ਦੇ ਨੂੰ ਮੌਕੇ ਤੋਂ ਫੜ ਕੇ ਉਹ 'ਚ ਰਿਕਵਰੀ ਵਗੈਰਾ ਕਰ ਰਹੇ ਹਾਂ ਅਤੇ ਉਸੀ ਕਾਰਵਾਈ ਕਰਨ ਨੂੰ ਤਿਆਰ ਹਾਂ।